Vaibhav Kumar ਨੇ C M ਦਫ਼ਤਰ ਬੰਧਕ ਬਣਾ ਲਿਆ। ਉਹਨੂੰ ਪਿੱਛੇ ਉਹ ਬਿਹਾਰੀ ਸਸਾਰਾਮ ਦਾ, ਉਹ ਬਿਹਾਰੀ ਤੋਂ ਪੁੱਛੇ ਬਿਨਾ ਪੰਜਾਬੀ ਐਂਟਰ ਨਹੀਂ ਕਰ ਸਕਦਾ ਸਾਡੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ। ਪਹਿਲਾਂ ਉਹਨਾਂ ਤੋਂ ਇਜਾਜ਼ਤ ਲੈਣੀ ਪਊਗੀ, ਜੇ ਉਹ ਚਾਹੂਗਾ ਵੀ ਹਾਂ ਤੂੰ ਮਿਲ ਸਕਦਾ ਤਾਂ ਮਿਲ ਸਕਦਾ, ਅਦਰਵਾਈਜ਼ ਹਿੰਮਤ ਨਹੀਂ ਕਿਸੇ ਦੀ। ਦੂਜੇ ਪਾਸੇ ਸੈਕਟਰੀਏਟ ਜਿੱਥੋਂ ਸਾਡੇ ਪੰਜਾਬ ਦੇ ਫੈਸਲੇ ਹੋਣੇ, ਨਵਲ ਅਗਰਵਾਲ ਬੈਠਿਆ ਦਫ਼ਤਰ ਲਈ, ਆਹ ਟੀਮ ਹੈ ਉਹਦੀ, ਇਹ ਹਰ ਹਲਕਿਆਂ 'ਚ ਲਾਏ ਹੋਏ ਆ। ਟਰਾਂਸਫਰ ਪੋਸਟਿੰਗ ਨਵਲ ਨਵਲ ਅਗਰਵਾਲ ਕਰਦਾ। ਹੁਣ ਜਿਹਦੀ ਟਰਾਂਸਫਰ ਪੋਸਟਿੰਗ ਜਿਹਦੇ ਹੱਥ ਹੋਊਗੀ, ਅਫਸਰ ਉਹਦੀ ਕਿ ਮੰਨੂਗਾ, ਸਾਡੇ ਐਮਐਲਏ ਦੀ ਕਿਉਂ ਮੰਨੂਗਾ? ਮਤਲਬ ਸਰਕਾਰ ਬੰਧਕ ਬਣਾ ਲਈ ਟੋਟਲ ਹਲਕਿਆਂ ਤੱਕ। ਜੇ ਨਹੀਂ ਤੁਹਾਡੀ ਲੱਤਾਂ ਭਾਰ ਚੱਲਦੀਆਂ ਨਾ, ਅਸੀਂ ਸਰਕਾਰ ਨੂੰ ਬਦਲ ਕੇ ਦਿਖਾਵਾਂਗੇ, ਤੁਸੀਂ ਆਓ ਸਾਡੇ ਨਾਲ। ਹੱਦ ਹੋ ਗਈ, ਪੰਜਾਬੀ ਪੱਗਾਂ ਬੰਨ੍ਹ ਕੇ ਤੁਸੀਂ ਇੰਨਾ ਵੀ ਡਰ ਗਏ ਇਹਨਾਂ ਤੋਂ, ਕੀ ਗੱਲ ਹੈ? ਜਿੱਦਣ ਚੁਣਿਆ ਸੀ ਤੁਹਾਨੂੰ ਉਦਣ ਹੱਥ ਜੋੜਦੇ ਸੀ, ਹੁਣ ਵਲੰਟੀਅਰ ਪਹਿਲਾਂ ਅਕਾਲੀ ਕਾਂਗਰਸੀਆਂ ਨਾਲ ਲੜਦੇ ਰਹੇ, ਹੁਣ ਤੁਹਾਡੇ ਨਾਲ ਲੜੀਏ ਅਸੀਂ। ਹੈਂ, ਅਸੀਂ ਕੀ ਪਾਪ ਕਰਤਾ ਤੁਹਾਡੀ ਸਰਕਾਰ ਬਣਾ ਕੇ? ਮਜ਼ਾਕ ਬਣਾ ਕੇ ਰੱਖਿਆ ਹੋਇਆ। ਕੀ ਹੈ ਕੇਜਰੀਵਾਲ, ਕੀ ਹੈ ਸਿਸੋਦੀਆ? ਬਿਠਾਲ ਮੇਰੇ ਸਾਹਮਣੇ, ਕਰੇ ਮੇਰੇ ਨਾਲ ਡਿਬੇਟ। ਬਹੁਤਾ ਸਿੱਖਿਆ ਮੰਤਰੀ, ਉਹਨੂੰ ਪਤਾ ਹੀ ਨਹੀਂ ਪੰਜਾਬ ਦੇ ਸਿੱਖਿਆ ਦਾ। ਸਾਡਾ ਇਨਫਰਾਸਟ੍ਰਕਚਰ ਹੈਗਾ ਸਾਡੇ ਕੋਲ। ਸਿਸੋਦੀਆ ਜੀ ਸੁਣ ਲੈ, ਕੰਨ ਖੋਲ ਕੇ ਸੁਣ ਲੈ, ਇੱਕ ਕਾਲਜ ਬਣਾਇਆ ਚਾਰ ਸਾਲ ਚ ਤੂੰ? ਜੇ ਬਣਾਇਆ ਤਾਂ ਦਸ ਕਿੱਟ ਵੀ ਲਾਈ ਹੋਇਆ ਤੇ ਪਖਾਨਿਆਂ ਦੇ ਨੀਂਹ ਪੱਥਰ ਰਖਵਾ ਰਖਵਾ ਸਾਲਾ ਜਲੂਸ ਕਢਵਾਤਾ ਤੈਂ ਪੱਗਾਂ ਵਾਲਿਆਂ ਦਾ। ਆ ਜਿੰਨੇ ਲੱਗੇ ਹੋਏ ਆ ਇਹ ਪੋਸਟਰ ਵਾਰ ਚੱਲ ਰਹੀ ਹੈ। ਆਦਲ ਨਾਂ ਦਾ ਬੰਦਾ ਇੱਕ, ਉਹ ਆਪਣੀ ਕੰਪਨੀ ਬਣਾਈ ਬੈਠਿਆ, ਨੌ ਸੌ ਦੋ ਨੰਬਰ ਕੋਠੀ ਲਈ ਬੈਠਿਆ, ਗੱਡੀਆਂ, ਸਿਕਿਉਰਿਟੀ ਕੀ ਦੇਣਾ ਉਹਦੀ ਸਾਡੇ ਪੰਜਾਬ ਨੂੰ? ਦਸ ਤੋਂ ਬਾਰਾਂ ਕੋਠੀਆਂ 'ਚ ਬੈਠੇ ਇਹ ਆਪ ਦਿੱਲੀ ਵਾਲੇ, ਉਨਤਾਲੀ ਸੈਕਟਰ ਚਲੇ ਜਾਓ। ਮੈਂ ਤਾਂ ਕਹਿੰਦਾ ਕਿਸਾਨ ਯੂਨੀਅਨ ਨੂੰ ਕਹੋ ਤੁਸੀਂ ਵੀ ਨੌ ਸੌ ਸੱਠ ਨੰਬਰ ਘੇਰਿਆ ਕਰੋ ਜਾ ਕੇ, C M ਦਫ਼ਤਰ ਘੇਰ ਕੇ ਨਹੀਂ ਥੋੜਾ ਹੱਲ ਹੋਣਾ। ਸਿਸੋਦੀਆ ਦੀ ਨੌ ਸੌ ਸੱਠ ਨੰਬਰ, ਉੱਥੇ ਜਾਇਆ ਕਰੋ। ਆਨਲਾਈਨ ਤੁਹਾਨੂੰ ਨਹੀਂ, ਮੈਂ ਆਫਲਾਈਨ ਦੱਸੂ ਕਿਹੜੇ ਕਿਹੜੇ ਮੀਡੀਆ ਹਾਊਸਾਂ ਨਾਲ ਰਲ ਕੇ ਕੀ ਖੇਲ ਚੱਲ ਰਿਹਾ। ਆਦਲ ਆਦਲ ਬਾਬੂ ਜਿਹੜਾ ਇਹਨਾਂ ਦਾ ਬਿਠਾਇਆ ਵਾ ਵਿਜੇ ਨਾਇਰ ਦਾ, ਵਿਜੇ ਨਾਇਰ ਦੀ ਸਾਨੂੰ ਪੰਜਾਬ ਨੂੰ ਲੋੜ ਕੀ ਹੈ? ਵਿਜੇ ਨਾਇਰ ਆ ਇਵੈਂਟ ਮੈਨੇਜਰ ਹੈ ਉਹ ਬੰਬੇ ਦਾ, ਬੜੇ ਬੜੇ ਐਕਟਰਾਂ ਦੇ ਉਹ ਇਵੈਂਟਾਂ ਨੂੰ ਕਵਰ ਕਰਦਾ, ਉਹ ਮੈਨੇਜ ਕਰਦਾ। ਸਾਡੀ ਪਾਰਟੀ ਨੂੰ ਐਡੇ ਮਹਿੰਗੇ ਇਵੈਂਟ ਮੈਨੇਜਰ ਦੀ ਲੋੜ ਕੀ ਸੀ? ਖਟਕੜ ਕਲਾਂ ਜਾ ਕੇ ਅਸੀਂ ਭਗਤ ਸਿੰਘ ਤੋਂ ਮਾਫੀ ਮੰਗਾਂਗੇ ਵੀ ਭਗਤ ਸਿੰਘ ਸਿਆ ਸਾਤੋਂ ਗਲਤੀ ਹੋ ਗਈ, ਤੇਰੇ ਪੱਗ ਨੂੰ ਅਸੀਂ ਦਾਗ ਲਾ ਬੈਠੇ ਤੇ ਇਹਨਾਂ ਦੀ ਸਰਕਾਰ ਬਣਾ ਬੈਠੇ, ਤੇ ਲਾਹਨਤ ਤਾਂ ਉਹ ਪਾਵਾਂਗੇ ਤੁਹਾਡੇ ਤੇ। ਮੈਂ ਕਹਿੰਦਾ ਵੀ ਸਮਾਜ 'ਚ ਰਹਿਣਾ ਔਖਾ ਹੋ ਜਾਊਗਾ ਤੁਹਾਡਾ, ਤੁਹਾਨੂੰ ਪੰਜਾਬ ਛੱਡ ਕੇ ਬਾਹਰ ਕਿਤੇ ਰਹਿਣਾ ਪਊਗਾ ਜੇ ਜੇ ਇੰਨੀ ਨਫ਼ਰਤ ਲੋਕਾਂ ਦੇ ਵਿੱਚ ਭਰ ਦਾਂਗੇ ਅਸੀਂ। ਕੋਠੀ ਰੈਨੋਵੇਟ ਹੋ ਰਹੀ ਨਾ, ਤੇ ਮਾੜੀ ਮੋਟੀਆਂ ਕੋਠੀਆਂ 'ਚ ਵੀ ਨਹੀਂ ਰਹਿ ਹੁੰਦਾ, ਰੈਨੋਵੇਟ ਹੋ ਰਹੀ ਹੈ। ਦੇਖ ਕੇ ਆਇਆ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜਿਹੜੇ ਚੇਅਰਮੈਨ ਦੀ ਕੋਠੀ ਹੈ ਪੁਰਾਣੀ, ਉਹ ਪਸੰਦ ਕਰਕੇ ਗਈ ਹੈ, ਉਹਦੀ ਰੈਨੋਵੇਸ਼ਨ ਕਰਾਉਂਗਾ ਤਾਂ ਆਊਗੀ ਮੈਡਮ।
ਪੁਰਾਣੀਆਂ ਕੋਠੀਆਂ 'ਚ ਵੀ ਨਹੀਂ ਰਹਿੰਦੇ।
ਨਹੀਂ ਰਹਿੰਦੇ। ਇਹਨਾਂ ਨੂੰ ਰੈਨੋਵੇਸ਼ਨ ਦਾ ਇੰਨਾ ਚਾਅ ਚੜਿਆ ਨਾ, ਜਿਵੇਂ ਸ਼ੀਸ਼ ਮਹਿਲ ਦਾ ਚੜਿਆ ਸੀ, ਵੀ ਜਿਵੇਂ ਸਦਾ ਵਾਸਤੇ ਇਹਨਾਂ ਦੀਆਂ ਹੋ ਗਈਆਂ।
ਇੱਕ ਗੱਲ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ, ਦੱਬਦਾ ਕਿੱਥੇ ਆ? ਲੱਗਦਾ ਵੀ ਦੱਬ ਲਿਆ ਦਿੱਲੀ ਵਾਲਿਆਂ ਨੇ।
ਦਬ ਗਿਆ, ਦਬ ਕੇ ਵੀ ਖੁੰਝੇ ਚਲਾਤੇ ਉਹ। ਅਸੀਂ ਸੱਤਰ ਸੱਤਰ ਸਾਲ ਵਾਲੇ ਬੋਹੜ ਪੱਟੇ ਆ, ਇਹ ਤਾਂ ਸਾਡੇ ਹੱਥੀਂ ਬੂਟੇ ਲਾਏ ਵੇ ਆ, ਚੀਚੀ ਨਾਲ ਪੱਟ ਦਾਂਗੇ ਆ।
ਇਹ ਹੈ ਕਿ ਨੀਂਹ ਦੀਆਂ ਇੱਟਾਂ ਜਿਹੜੇ ਬੈਠੇ, ਇਹਨਾਂ ਨੇ ਸਰਕਾਰ ਲਿਆਂਦੀ ਹੈ। ਅੱਜ ਇਹ ਰੁਲਦੇ ਫਿਰਦੇ ਆ। ਉਹ ਜਲੰਧਰ ਜਿਹੜਾ ਆਇਆ ਪਰਸੋਂ ਆਇਆ, ਉਹ ਕੱਲ ਉਹਨੂੰ ਹਲਕਾ ਇੰਚਾਰਜ ਲਾਤੇ। ਜਿਹੜੇ ਉੱਥੇ ਵਲੰਟੀਅਰ ਕੰਮ ਕਰ ਰਹੇ, ਜਿਨ੍ਹਾਂ ਨੇ ਸਰਕਾਰ ਬਣਾਈ, ਉਹ ਕਿੱਥੇ ਜਾਣਗੇ? ਸਲਾਹ ਤੇ ਸਰਦਾਰੀ 'ਚ ਫਰਕ ਹੁੰਦਾ। ਇਹ ਤਾਂ ਸਰਦਾਰੀਆਂ ਕਰ ਰਹੇ, ਸਲਾਹ ਨਹੀਂ ਦੇ ਰਹੇ, ਇਹ ਸਰਦਾਰੀਆਂ ਕਰ ਰਹੇ ਸਾਡੇ ਤੇ। ਸੰਧਵਾਂ ਸਾਹਿਬ ਸਪੀਕਰ ਹੈ, ਸੁਲਝੇ ਹੋਏ ਤੁਸੀਂ, ਉਹ ਜਾਗ ਜੋ ਕਰੋ ਗੱਲ ਕੋਈ। ਜਿਹੜੀ ਮੀਟਿੰਗ ਸਾਨੂੰ ਕਰਨੀ ਪੈ ਰਹੀ, ਤੁਸੀਂ ਥੋੜਾ ਫਰਜ਼ ਸੀ, ਥੋੜੀ ਲੜਾਈ ਅਸੀਂ ਲੜ ਰਹੇ।
ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੱਕੇ ਵਲੰਟੀਅਰਾਂ ਵੱਲੋਂ ਅੱਜ ਇੱਕ ਮੋਰਚਾ ਖੋਲ੍ਹਿਆ ਗਿਆ। ਅੱਕ ਚੁੱਕੇ ਨੇ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਤੋਂ, ਅੱਕ ਚੁੱਕਿਆ ਨੇ ਦਿੱਲੀਆਂ ਦਿੱਲੀ ਵਾਲਿਆਂ ਦੇ ਲਗਾਤਾਰ ਥੋਪੇ ਜਾ ਰਹੇ ਚੇਅਰਮੈਨਾਂ ਤੋਂ, ਤੇ ਇਸ ਤੇ ਮੋਰਚਾ ਖੋਲ੍ਹਿਆ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ, ਭੈਣਾਂ ਸਭ ਮੌਜੂਦ ਨੇ ਇੱਥੇ। ਪਹਿਲਾਂ ਗੱਲਬਾਤ ਕਰਦੇ ਹਾਂ, ਕਿਉਂ ਲੱਗਿਆ ਜੀ ਵੀ ਆਜੋ ਮੈਦਾਨ ਦੇ ਵਿੱਚ? ਹੁਣ ਇਸ ਤੋਂ ਬਾਅਦ ਸਮਾਂ ਲੰਘ ਚੁੱਕਿਆ, ਬਹੁਤ ਸਮਾਂ ਲੰਘ ਚੁੱਕਿਆ, ਬਹੁਤ ਸਮਾਂ ਦੇਖ ਲਿਆ, ਹੁਣ ਮੈਦਾਨ 'ਚ ਨਿਤਰਨ ਦੇ ਕਿਉਂ ਸੋਚਿਆ?
ਹਾਂ, ਆਪਾਂ ਉਹਦੇ ਤੇ ਵੀ ਗੱਲ ਕਰਦੇ। ਸਭ ਤੋਂ ਪਹਿਲਾਂ ਤਾਂ ਮਨਿੰਦਰ, ਮੈਂ ਤੈਨੂੰ ਬਹੁਤ ਤੇਰਾ ਧੰਨਵਾਦ ਕਰਦਾ, ਤੂੰ ਪੰਜਾਬ ਦਾ ਪੁੱਤ ਹੋਣ ਦਾ ਅੱਜ ਸਬੂਤ ਦਿੱਤਾ, ਸਾਡੀ ਆਵਾਜ਼ ਨੂੰ ਬੁਲੰਦ ਕੀਤਾ। ਤੇ ਆਪਣਾ ਸਾਰਾ ਪੰਜਾਬੀਆਂ ਦਾ ਫਰਜ਼ ਇਹੀ ਹੋਣਾ ਚਾਹੀਦਾ ਆਪਾਂ ਪੰਜਾਬ ਨੂੰ ਬਚਾਈਏ।
ਜੀ।
ਸਾਡੇ ਤੇ ਕਬਜ਼ੇ ਕਿਉਂ ਹੋਣ?
ਹੂੰ
ਮੈਂ ਮੈਂ ਇਕਬਾਲ ਸਿੰਘ, ਤੁਸੀਂ ਦੇਖਿਆ ਹੋਣਾ ਟੀਵੀਆਂ ਤੇ, ਮੈਂ ਛੇ ਸਾਲ ਡਿਬੇਟ ਕੀਤੀ।
ਬੁਲਾ ਰਹੇ ਹੋ।
ਹਾਂ, ਛੇ ਸਾਲ ਡਿਬੇਟ ਇਸ ਕਰਕੇ ਕੀਤੀ ਸੀ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਬਦਲਾਅ ਆਏ, ਇਹਨਾਂ ਨੂੰ ਲੁੱਟਣ ਵਾਸਤੇ ਨਹੀਂ ਸੀ ਮੈਂ ਡਿਬੇਟ ਕੀਤੀ ਵੀ ਇਹਨਾਂ ਦਾ ਥੋੜੀ ਆ ਵੀ ਇਹ ਬਣ ਕੇ ਬੈਠ ਗਿਆ ਸਰਕਾਰ 'ਚ।
ਹੂੰ ਹੂੰ
ਇਹ ਹੈ ਕਿ ਨੀਂਹ ਦੀਆਂ ਇੱਟਾਂ ਜਿਹੜੇ ਬੈਠੇ, ਇਹਨਾਂ ਨੇ ਸਰਕਾਰ ਲਿਆਂਦੀ ਹੈ।
ਹੂੰ
ਅੱਜ ਇਹ ਰੁਲਦੇ ਫਿਰਦੇ ਆ। ਮੇਰਾ ਪਰਸਨਲ ਪਲਾਟ ਦਾ ਅਲਾਟਮੈਂਟ ਲੈਟਰ ਢਾਈ ਮਹੀਨੇ ਜੁੱਤੀਆਂ ਤੜਾ ਕੇ ਮੈਨੂੰ ਮਿਲਿਆ।
ਹੂੰ
ਅਫਸਰ ਇਹਨਾਂ ਦੀ ਗੱਲ ਹੀ ਨਹੀਂ ਸੁਣਦੇ ਸਾਡੇ ਐਮਐਲਏ ਦੀ, ਕਿਉਂਕਿ ਬੰਦਕ ਬਣਾ ਲਈ ਸਰਕਾਰ ਇਹਨਾਂ ਦਿੱਲੀ ਵਾਲਿਆਂ ਨੇ।
ਹੂੰ
Vaibhav Kumar ਨੇ CM ਦਫ਼ਤਰ ਬੰਦਕ ਬਣਾ ਲਿਆ।
ਹਾਂ
ਉਹਨੂੰ ਪਿੱਛੇ ਉਹ ਬਿਹਾਰੀ ਸਸਾਰਾਮ ਦਾ, ਉਹ ਬਿਹਾਰੀ ਤੋਂ ਪੁੱਛੇ ਬਿਨਾਂ ਪੰਜਾਬੀ ਐਂਟਰ ਨਹੀਂ ਕਰ ਸਕਦਾ ਸਾਡੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ।
ਹਾਂ ਹਾਂ ਅੱਛਾ, ਉਹਨਾਂ ਤੋਂ ਪੁੱਛੇ ਬਿਨਾਂ?
ਨਹੀਂ, ਬਿਲਕੁਲ ਨਹੀਂ। ਪਹਿਲਾਂ ਉਹਨਾਂ ਤੋਂ ਇਜਾਜ਼ਤ ਲੈਣੀ ਪਊਗੀ, ਜੇ ਉਹ ਚਾਹੂਗਾ ਵੀ ਹਾਂ ਤੂੰ ਮਿਲ ਸਕਦਾ ਤਾਂ ਮਿਲ ਸਕਦਾ, ਅਦਰਵਾਈਜ਼ ਹਿੰਮਤ ਨਹੀਂ ਕਿਸੇ ਦੀ।
ਹੂੰ
ਦੂਜੇ ਪਾਸੇ ਸੈਕਟਰੀਏਟ, ਜਿੱਥੋਂ ਸਾਡੇ ਪੰਜਾਬ ਦੇ ਫੈਸਲੇ ਹੋਣੇ, ਨਵਲ ਅਗਰਵਾਲ ਬੈਠਿਆ ਦਫ਼ਤਰ ਲਈ, ਉਹਦੀ ਮੈਂ ਤੈਨੂੰ ਫੋਟੋ ਦਊਂਗਾ, ਚਲਾ ਦੀ।
ਹੂੰ ਹਾਂ ਅੱਛਾ, ਹਾਂ, ਮੈਨੂੰ ਫੋਟੋ ਦਿਓ।
ਹਾਂ, ਇਹ
ਇਹ ਨਵਲ ਅਗਰਵਾਲ ਬਾਰੇ ਥੋੜੀ ਜਿਹੀ ਕਲੈਰਿਟੀ ਕਰੋਗੇ ਕੌਣ?
ਆਹ ਦੇਖੋ, ਆਹ ਟੀਮ ਹੈ ਉਹਦੀ, ਇਹ ਹਰ ਹਲਕਿਆਂ 'ਚ ਲਾਏ ਹੋਏ ਆ।
ਠੀਕ ਹੈ।
ਟਰਾਂਸਫਰ ਪੋਸਟਿੰਗ ਨਵਲ ਨਵਲ ਅਗਰਵਾਲ ਕਰਦਾ। ਹੁਣ ਜਿਹਦੀ ਟਰਾਂਸਫਰ ਪੋਸਟਿੰਗ ਜਿਹਦੇ ਹੱਥ ਹੋਊਗੀ, ਅਫਸਰ ਉਹਦੀ ਮੰਨੂਗਾ, ਸਾਡੇ ਐਮਐਲਏ ਦੀ ਕਿਉਂ ਮੰਨੂਗਾ?
ਹੂੰ ਹਾਂ
ਮਤਲਬ ਸਰਕਾਰ ਬੰਦਕ ਬਣਾ ਲਈ ਟੋਟਲ ਹਲਕਿਆਂ ਤੱਕ।
ਹੂੰ
ਐਮਐਲਏ ਤਾਂ ਹੀ ਤਾਂ ਕਹਿੰਦੇ ਸਾਡੇ ਤਾਂ ਪੁੱਛਦੇ ਪੁੱਛਦੇ ਹੀ ਨਹੀਂ ਸਾਨੂੰ, ਪੁੱਛੂਗਾ ਕਿਉਂ?
ਹੂੰ
ਜਾਂ ਪੰਜ ਵਜੇ ਤੋਂ ਬਾਅਦ ਜਿਹੜਾ ਲੇਖਾ ਜੋਖਾ ਤਾਂ ਉਹ ਨੋਡਲ ਅਫਸਰ ਨਾਲ ਕਰਨਾ ਉਹਨਾਂ ਨੇ, ਗੱਲ ਤਾਂ ਉਹਦੀ ਸੁਣੂਗਾ।
ਹੂੰ ਹੂੰ
ਹੁਣ ਨਵਲ ਦਾ ਅਸੀਂ ਰੌਲਾ ਪਾਇਆ, ਹੁਣ ਪਾਇਆ ਤਾਂ ਹੁਣ ਮੰਨ ਲਾ ਉਹਦੇ ਕੋਲ ਪਾਵਰਾਂ ਖਿੱਚ ਕੇ ਸ਼ਾਇਦ ਰੀਨਾ ਨੂੰ ਲੱਗੇ ਦੇਣ ਇਹ।
ਹੂੰ
ਹੁਣ ਅਫਸਰ ਇੱਥੇ ਕਹਿੰਦੇ ਗੇੜੇ ਮਾਰਨ ਲੱਗ ਗਏ, ਹਾਲੇ ਪਤਾ ਨਹੀਂ ਇਹਦੇ ਕੋਲ ਆ ਗਈ ਪਾਵਰ ਕਿ ਨਹੀਂ ਆਏਗੀ।
ਹੂੰ ਹੂੰ
ਆ ਜਿਹੜੀ ਉਰੇ ਬਣਾਈ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਦੀ,
ਹੂੰ
ਚੇ ਕੋਠੀ ਰੈਨੋਵੇਟ ਹੋ ਰਹੀ ਨਾ, ਤੇ ਮਾੜੀ ਮੋਟੀਆਂ ਕੋਠੀਆਂ 'ਚ ਵੀ ਨਹੀਂ ਰਹਿ ਹੁੰਦਾ, ਰੈਨੋਵੇਟ ਹੋ ਰਹੀ ਆ।
ਅੱਛਾ।
ਹਾਂ, ਉਹ ਦੇਖ ਕੇ ਆਇਆ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜਿਹੜੇ ਚੇਅਰਮੈਨ ਦੀ ਕੋਠੀ ਹੈ ਪੁਰਾਣੀ, ਉਹ ਪਸੰਦ ਕਰਕੇ ਗਈ ਹੈ, ਉਹਦੀ ਰੈਨੋਵੇਸ਼ਨ ਕਰਾਉਂਗਾ ਤਾਂ ਆਊਗੀ ਮੈਡਮ।
ਹਾਂ, ਪੁਰਾਣੀਆਂ ਕੋਠੀਆਂ 'ਚ ਵੀ ਨਹੀਂ ਰਹਿੰਦੇ।
ਨਹੀਂ ਰਹਿੰਦੇ। ਇਹਨਾਂ ਨੂੰ ਰੈਨੋਵੇਸ਼ਨ ਦਾ ਇੰਨਾ ਚਾਅ ਚੜਿਆ ਨਾ, ਜਿਵੇਂ ਸ਼ੀਸ਼ ਮਹਿਲ ਦਾ ਚੜਿਆ ਸੀ, ਵੀ ਜਿਵੇਂ ਸਦਾ ਵਾਸਤੇ ਇਹਨਾਂ ਦੀਆਂ ਹੋ ਗਈਆਂ।
ਹੂੰ
ਦੂਜੀ ਗੱਲ ਹੈ ਵੀ ਲੋਕਤੰਤਰ ਹੈ ਕਿ ਨਹੀਂ ਇਹ ਦੇਸ਼ 'ਚ?
ਹੂੰ
ਆਪਾਂ ਲੋਕਤੰਤਰ ਨੂੰ ਇਹ ਕਹਿੰਦੇ ਨਾ, ਤੁਸੀਂ ਦਿੱਲੀ ਸਾਡੇ ਕਿਹੜੇ ਬੰਦੇ ਨੂੰ ਚੇਅਰਮੈਨ ਲਾਇਆ ਜਾਂ ਐਡਵਾਈਜ਼ਰ ਲਾਇਆ ਸੀ?
ਬਿਲਕੁਲ। ਹੂੰ
ਕੀ ਪੰਜਾਬੀ ਹੁਣ ਤੁਹਾਤੋਂ ਐਡਵਾਈਜ਼ਰ ਲੈਣਗੇ?
ਹੂੰ
ਤੁਹਾਡੀਆਂ ਚੇਅਰਮੈਨੀਆਂ ਦੀ ਲੋੜ ਹੈ ਸਾਨੂੰ?
ਹੂੰ
ਲੈ ਮੈਨੂੰ ਦੇਣ, ਮੇਰੇ ਕੋਲ ਸਾਰੇ ਡਰਾਫਟ ਡਿਪਾਰਟਮੈਂਟਾਂ ਦਾ ਡਰਾਫਟ ਬਣਾਇਆ ਪਿਆ ਵੀ ਕਿੱਥੋਂ ਰੈਵਨਿਊ ਨਾ ਆਉਣਾ।
ਹੂੰ
ਪੰਦਰਾਂ ਸੋਲਾਂ ਰੁਪਏ ਰੇਤਾ ਹੁੰਦਾ ਸੀ, ਅੱਜ ਪੈਂਤੀ ਛੱਤੀ ਨੂੰ ਲੋਕਾਂ ਨੂੰ ਲੈਣਾ ਪੈ ਰਿਹਾ।
ਹੂੰ
ਕਿੱਥੇ ਜਾ ਰਿਹਾ ਰੇਤੇ ਦਾ ਪੈਸਾ?
ਹੂੰ
ਹੁਣ ਮੈਂ ਤੁਹਾਨੂੰ ਦੱਸਦਾ, ਇਹ ਇਹਨਾਂ ਕੋਲ ਚਾਰ ਸਾਲ ਇਹਨਾਂ ਨੇ ਡੱਕੇ ਦੇ ਦੋ ਨਹੀਂ ਕਰੇ।
ਹੂੰ
ਸਾਡਾ ਬੋਲਣਾ ਫਰਜ਼ ਨਹੀਂ ਸਾ ਵੀ ਦੇਖੋ ਸਰਕਾਰ ਬਣੀ ਹੈ, ਨਵੀਂ ਬਣੀ ਹੈ, ਇਹਨੂੰ ਸਮਾਂ ਦਿਓ।
ਹੂੰ
ਸਮਾਂ ਦਾ ਕੀ ਦੇਣਾ, ਇਹਨਾਂ ਦਾ ਲੁੱਟ ਤੰਤਰ ਬਣਾ ਲਿਆ।
ਹੂੰ
ਜਿਹੜਾ ਨਾ ਇਹਨਾਂ ਨੇ ਵੋਟਾਂ ਪਾਈਆਂ ਤੇ ਪਵਾਈਆਂ, ਉਹ ਤਾਂ ਰੁਲ ਰਹੇ। ਇਹਨਾਂ ਨੇ ਸੇਲ ਲਾਈ ਹੋਈ ਵੀ ਆਓ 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 ਪਾਰਟੀ ਜੁਆਇਨ ਕਰੋ, ਉਹਦੇ ਲਓ। ਉਹ ਜਲੰਧਰ ਜਿਹੜਾ ਆਇਆ ਪਰਸੋਂ ਆਇਆ, ਉਹ ਕੱਲ ਉਹਨੂੰ ਹਲਕਾ ਇੰਚਾਰਜ ਲਾਤਿਆ।
ਹਲਕਾ ਜਾਂਚ ਲਾ ਤਾ।
ਦੇਖੋ ਜਿਹੜੇ ਉੱਥੇ ਵਲੰਟੀਅਰ ਕੰਮ ਕਰ ਰਹੇ, ਜਿਨ੍ਹਾਂ ਨੇ ਸਰਕਾਰ ਬਣਾਈ, ਉਹ ਕਿੱਥੇ ਜਾਣਗੇ?
ਹੂੰ
ਹੁਣ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਐਮਐਲਏ ਨੂੰ ਵੀ ਅਪੀਲ ਕਰਦਾ, ਹੁਣ ਤੁਹਾਨੂੰ ਪੰਦਰਾਂ ਜਾਂ ਇੱਕ ਮਹੀਨੇ ਦਾ ਟਾਈਮ ਦੇਵਾਂਗੇ। ਹੁਣ ਇੱਥੇ ਅਸੀਂ ਪੰਜ ਵਜੇ ਤੱਕ ਅੱਜ ਬੈਠ ਕੇ ਸਲਾਹਾਂ ਇਹੀ ਕਰਨੀਆਂ, ਕੱਲੇ ਕੱਲੇ ਹਲਕੇ 'ਚ ਤੁਹਾਡੇ ਕੋਲ ਸਾਡੇ ਵਲੰਟੀਅਰ ਜਾਣਗੇ ਔਰ ਪੁੱਛਣਗੇ ਵੀ ਤੂੰ ਦਿੱਲੀ ਨਾਲ ਹੈ ਕਿ ਭਾਈ ਪੰਜਾਬ ਨਾਲ ਹੈ। ਖੁੱਲ੍ਹ ਕੇ ਗੱਲ ਕਰਿਓ, ਜਿਹੜਾ ਦਿੱਲੀ ਨਾਲ ਹੈ ਦਿੱਲੀ ਕਿਹੋ, ਜਿਹੜਾ ਪੰਜਾਬ ਨਾਲ ਹੈ ਪੰਜਾਬ ਦੀ ਕਿਹੋ। ਅਸੀਂ ਖਟਕੜ ਕਲਾਂ ਵੱਡਾ ਵਲੰਟੀਅਰਾਂ ਦਾ ਇਕੱਠ ਕਰਕੇ ਤੁਹਾਡੇ ਨਾਂ ਨਸ਼ਰ ਕਰਾਂਗੇ ਫਿਰ ਉੱਥੇ ਵੀ ਇਹਨਾਂ ਦਿੱਲੀ ਦਾ ਨਾਂ ਲਿਖਾਇਆ, ਇਹ ਪੰਜਾਬ ਨਾਲ ਹੈ, ਜਿਹੜਾ ਪੰਜਾਬ ਨਾਲ ਹੈ ਉਹ ਸਾਡੇ ਕੋਲ ਆਇਓ। ਜੇ ਨਹੀਂ ਤੁਹਾਡੀ ਲੱਤਾਂ ਭਾਰ ਚੱਲਦੀਆਂ ਨਾ, ਅਸੀਂ ਸਰਕਾਰ ਨੂੰ ਬਦਲ ਕੇ ਦਿਖਾਵਾਂਗੇ। ਤੁਸੀਂ ਆਓ ਸਾਡੇ ਨਾਲ। ਹੱਦ ਹੋ ਗਈ, ਪੰਜਾਬੀ ਪੱਗਾਂ ਬੰਨ੍ਹ ਕੇ ਤੁਸੀਂ ਇੰਨਾ ਵੀ ਡਰ ਗਏ ਇਹਨਾਂ ਤੋਂ? ਕੀ ਗੱਲ ਹੈ? ਜਿੱਦਣ ਚੁਣਿਆ ਸੀ ਤੁਹਾਨੂੰ ਉਦਣ ਹੱਥ ਜੋੜਦੇ ਸੀ, ਹੁਣ ਇਹ ਸਾਰਾ ਭਾਂਡਾ ਤੁਹਾਡੇ ਪਰ ਫੁੱਟਣਾ। ਤੁਸੀਂ ਸਮਾਜ 'ਚ ਰਹਿਣਾ, ਲੋਕਾਂ ਨੂੰ ਜਵਾਬ ਤੁਸੀਂ ਦੇਣਾ, ਇਹਨਾਂ ਨੇ ਭੱਜਣਾ। ਤੁਸੀਂ ਜਾਗੋ। ਵਲੰਟੀਅਰ ਪਹਿਲਾਂ ਅਕਾਲੀ ਕਾਂਗਰਸੀਆਂ ਨਾਲ ਲੜਦੇ ਰਹੇ, ਹੁਣ ਤੁਹਾਡੇ ਨਾਲ ਲੜੀਏ ਅਸੀਂ। ਹੈਂ, ਅਸੀਂ ਕੀ ਪਾਪ ਕਰਤਾ ਤੁਹਾਡੀ ਸਰਕਾਰ ਬਣਾ ਕੇ? ਤੁਸੀਂ ਦੱਸੋ ਮਨਿੰਦਰ ਬਾਈ, ਅਸੀਂ ਕੀ ਪਾਪ ਕਰਤਾ ਵੀ ਇਹਨਾਂ ਦੀ ਸਰਕਾਰ ਬਣਾ ਲਈ? ਪਹਿਲਾਂ ਅਕਾਲੀ ਕਾਂਗਰਸੀਆਂ ਨਾਲ ਲੜ ਲੜ ਕੇ ਸਾਡਾ ਬੁਰਾ ਹਾਲ ਹੋ ਗਿਆ, ਅਸੀਂ ਘਰਾਂ 'ਚ ਬੈਠ ਕੇ ਵੀ ਚਲੋ ਹੁਣ ਬਦਲਾਅ ਆਊਗਾ, ਉਹ ਫੇਰ ਉਹੀ ਹਥਿਆਰ ਚੱਕਣੇ ਪੈ ਰਹੇ ਸਾਨੂੰ। ਲੋੜਾਂ ਨਹੀਂ, ਪਾਪ ਲੱਗੂਗਾ ਇਹਨਾਂ ਨੂੰ, ਇਹਨਾਂ ਨੂੰ ਸ਼ਰਾਪ ਪੈਣਾ ਇਹਨਾਂ ਵਲੰਟੀਅਰਾਂ ਦਾ, ਕੀੜੇ ਪੈਣਗੇ ਕੀੜੇ ਥੋੜੇ।
ਤੁਸੀਂ ਮਜ਼ਾਕ ਬਣਾ ਕੇ ਰੱਖਿਆ ਹੋਇਆ। ਕੀ ਹੈ ਕੇਜਰੀਵਾਲ, ਕੀ ਹੈ ਸਿਸੋਦੀਆ? ਬਿਠਾਲ ਮੇਰੇ ਸਾਹਮਣੇ, ਕਰੇ ਮੇਰੇ ਨਾਲ ਡਿਬੇਟ। ਬਹੁਤਾ ਸਿੱਖਿਆ ਮੰਤਰੀ, ਉਹਨੂੰ ਪਤਾ ਹੀ ਨਹੀਂ ਪੰਜਾਬ ਦਾ ਸਿੱਖਿਆ ਦਾ। ਸਾਡਾ ਇਨਫਰਾਸਟ੍ਰਕਚਰ ਹੈਗਾ ਸਾਡੇ ਕੋਲ, ਉਹ ਕੀ ਸਾਡੇ ਇਨਫਰਾਸਟ੍ਰਕਚਰ ਨੂੰ ਸੁਧਾਰ ਦੂਗਾ? ਉਹ ਲੋੜ ਆ ਸਾਨੂੰ ਹਾਇਰ ਐਜੂਕੇਸ਼ਨ ਦੀ, ਸਾਡੇ ਬੱਚੇ ਬਾਹਰ ਜਾ ਰਹੇ ਹੈ। ਸਿਸੋਦੀਆ ਜੀ ਸੁਣ ਲੈ, ਕੰਨ ਖੋਲ ਕੇ ਸੁਣ ਲੈ, ਇੱਕ ਕਾਲਜ ਬਣਾਇਆ ਚਾਰ ਸਾਲ ਚ ਤੂੰ? ਜੇ ਬਣਾਇਆ ਤਾਂ ਦਸ, ਇੱਕ ਇੱਟ ਵੀ ਲਾਈ ਹੋਇਆ ਤਾਂ ਪਖਾਨਿਆਂ ਦੇ ਨੀਂਹ ਪੱਥਰ ਰਖਵਾ ਰਖਵਾ ਸਾਲਾ ਜਲੂਸ ਕਢਵਾਤਾ ਤੈਂ ਪੱਗਾਂ ਵਾਲਿਆਂ ਦਾ। ਆਹ ਕ੍ਰਾਂਤੀ ਹੁੰਦੀ ਹੈ। ਸਾ ਮੇਰਾ ਬੇਟਾ ਮਨਿੰਦਰ ਜੀ, ਮੋਹਾਲੀ 'ਚ ਮੇਰੇ ਖਿਆਲ ਪੰਜ ਸੱਤ ਸੌ ਸਕੂਲ ਹੈ,
ਠੀਕ ਹੈ ਜੀ।
ਸਰਕਾਰੀ ਕਾਲਜ ਇੱਕ। ਚੰਡੀਗੜ੍ਹ ਵਾਲਿਆਂ ਨੇ ਪਚਾਸੀ ਪਰਸੈਂਟ ਕੋਟਾ ਬਣਾ ਲਿਆ ਵੀ ਪੰਜਾਬ ਦੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਦੇਣੀ। ਹੁਣ ਸਾਡੇ ਬੱਚੇ ਮੋਹਾਲੀ ਦੇ ਜਿਹੜੇ ਹਜ਼ਾਰ ਸਕੂਲਾਂ ਦੇ ਪਾਸ ਆਊਟ ਹੈ, ਉਹ ਕਿਹੜੇ ਕਾਲਜ 'ਚ ਐਡਮਿਸ਼ਨ ਲੈ ਲੈਣਗੇ? ਇੱਕ ਕਾਲਜ ਹੈ, ਉਹਦਾ ਵੀ ਖਸਤਾ ਹਾਲ ਹੈ। ਤਾਂ ਸਾਨੂੰ ਬੱਚੇ, ਮੈਨੂੰ ਆਪ ਬੱਚਾ ਆਸਟ੍ਰੇਲੀਆ ਭੇਜਣਾ ਪਿਆ ਮਜਬੂਰੀ ਨੂੰ। ਇੱਕੋ ਇੱਕ ਬੱਚਾ ਯਾਰ, ਅਸੀਂ ਜਿਗਰ ਦੇ ਟੁਕੜਿਆਂ ਨੂੰ ਭੇਜ ਰਹੇ, ਇਹਨਾਂ ਨੂੰ ਤਰਸ ਨਹੀਂ ਆਉਂਦਾ ਹੈ? ਸਾਨੂੰ ਹਾਇਰ ਐਜੂਕੇਸ਼ਨ ਦੀ ਲੋੜ ਹੈ। ਤੂੰ ਸਾਲਾ ਸਕੂਲਾਂ ਮਾਫ ਕਰਨਾ, ਇਹਨੂੰ ਬੀਪ ਕਰ ਲਿਓ। ਹਾਂ ਵੀ ਤੂੰ ਸਕੂਲਾਂ 'ਚ ਭਜਾਈ ਫਿਰਦਾ। ਹਾਂ, ਹਰਜੋਤ ਬੈਂਸ ਹੈ, ਉਹਦਾ ਚਮਚਾ ਬਣਿਆ ਹੋਇਆ। ਉਹ ਮੈਨੂੰ ਪੁੱਛੋ, ਤੁਹਾਨੂੰ ਪਤਾ ਹੀ ਨਹੀਂ ਸਿੱਖਿਆ ਦਾ ਸਾਡਾ ਉਹਦਾ ਪ੍ਰੋਬਲਮ ਕੀ ਹੈ। ਮਨਿੰਦਰ ਜੀ, ਜੇ ਅੱਜ ਮੈਂ ਤੈਨੂੰ ਪੁੱਛਾਂ ਵੀ ਤੂੰ ਬੱਚੇ ਸੀਬੀਐਸਈ ਚ ਲਾਉਣਾ ਕਿ ਪੰਜਾਬ ਬੋਰਡ ਚ, ਤੂੰ ਕੀ ਜਵਾਬ ਦਊਂਗਾ?
ਬਿਲਕੁਲ, ਹਰ ਬੰਦੇ ਨੂੰ ਆਏ ਸੀਬੀਐਸਈ ਚ ਲਾਈਏ।
ਸੀਬੀਐਸਈ ਲਾਉਂਗਾ ਨਾ?
ਹਾਂ।
ਪੰਜਾਬ ਬੋਰਡ ਸਾਡਾ ਗ੍ਰਿਡ ਫੇਲ ਹੋ ਗਿਆ, ਤੁਸੀਂ ਟ੍ਰਾਂਸਫਾਰਮਰ ਬਦਲੀ ਜਾਂਦੇ। ਸਕੂਲਾਂ ਨੂੰ ਚਮਕਾ ਕੇ ਕੀ ਕਰੋਗੇ ਤੁਸੀਂ? ਪੈਸਾ ਬਰਬਾਦ ਕਰੀ ਜਾਂਦੇ। ਹੁਣ ਦੂਜੀ ਆ ਜਾ ਪੈਸੇ ਦੀ ਬਰਬਾਦੀ। ਹੁਣ ਸੱਤ ਸੌ ਕਰੋੜ ਰੁਪਈਆ ਕਿਉਂ ਰੱਖਦੇ ਇਹ ਪਾਵਰ ਰਿਲੇਸ਼ਨ ਚ?
ਹੂੰ
ਮੈਨੂੰ ਦੱਸੋ, ਜਿਹੜਾ ਸੱਠ ਸੱਤਰ ਸੱਠ ਸੱਤਰ ਕਰੋੜ ਸੀਗਾ, ਉਹ ਸੱਤ ਸੌ ਕਰੋੜ ਪਹੁੰਚਾਤਿਆ, ਉਹ ਕਿਹਨੂੰ ਜਾ ਰਿਹਾ ਪੈਸਾ? ਜਵਾਬ ਦਿਓ। ਇਹ ਸੱਤ ਸੌ ਨਹੀਂ ਹੈ, ਇਹ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਵੀ ਐਡ ਦੇ ਪੈਸੇ ਲੈਂਦੇ ਆ।
ਹੂੰ
ਜਿੰਨੇ ਲੱਗੇ ਹੋਏ ਆ, ਇਹ ਪੋਸਟਰ ਵਾਰ ਚੱਲ ਰਹੀ ਹੈ।
ਹਾਂ,
ਆਦਲ ਨਾਂ ਦਾ ਬੰਦਾ ਇੱਕੋ ਆਪਣੀ ਕੰਪਨੀ ਬਣਾਈ ਬੈਠਾ, ਨੌ ਸੌ ਦੋ ਨੰਬਰ ਕੋਠੀ ਲਈ ਬੈਠਾ, ਗੱਡੀਆਂ, ਸਿਕਿਉਰਿਟੀ।
ਬਾਦਲ
ਕੀ ਦੇਣਾ ਉਹਦੀ ਸਾਡੇ ਪੰਜਾਬ ਨੂੰ? ਨੌ ਸੌ ਸੱਠ ਚ ਸਿਸੋਦੀਆ ਜੀ ਬੈਠ ਗਏ ਆ ਕੇ, ਮੇਰੇ ਖਿਆਲ ਦਸ ਤੋਂ ਬਾਰਾਂ ਕੋਠੀਆਂ 'ਚ ਬੈਠੇ ਇਹ ਆਪ ਦਿੱਲੀ ਵਾਲੇ।
ਦਿੱਲੀ ਵਾਲੇ।
ਉਨਤਾਲੀ ਸੈਕਟਰ ਚਲੇ ਜਾਓ। ਮੈਂ ਤਾਂ ਕਹਿੰਦਾ ਕਿਸਾਨ ਯੂਨੀਅਨ ਨੂੰ ਕਹੋ ਤੁਸੀਂ ਵੀ ਨੌ ਸੌ ਸੱਠ ਨੰਬਰ ਘੇਰਿਆ ਕਰੋ ਜਾ ਕੇ, ਸੀਐਮ ਦਫ਼ਤਰ ਘੇਰ ਕੇ ਨਹੀਂ ਥੋੜਾ ਹੱਲ ਹੋਣਾ। ਸਿਸੋਦੀਆ ਦੀ ਨੌ ਸੌ ਸੱਠ ਨੰਬਰ, ਉੱਥੇ ਜਾਇਆ ਕਰੋ। ਇਹਨਾਂ ਦਾ ਮਜ਼ਾਕ ਬਣਾ ਲਿਆ ਯਾਰ ਸਾਡਾ।
ਅਰਬਾਂ ਅਰਬਾਂ ਦੀਆਂ ਕੋਠੀਆਂ ਜਾ ਕੇ ਬਹਿ ਗਏ।
ਹਾਂ ਦੇਖੋ, ਇਹਨਾਂ ਨੂੰ ਪਤਾ ਉਨਤਾਲੀ ਸੈਕਟਰ ਸਾਡੇ ਮਨੋਹਰ ਸਿੰਘ ਗਿੱਲ ਨੇ ਬਣਾਇਆ ਸੀ ਉਹ ਜਗ੍ਹਾ ਲੈ ਕੇ, ਹਰਿਆਣਾ ਕੋਲ ਨਹੀਂ ਇੰਨੀ ਜਗ੍ਹਾ। ਇਹ ਇਹਨਾਂ ਨੂੰ ਪਰੋਸਣ ਵਾਸਤੇ ਨਹੀਂ ਸੀ ਅਸੀਂ ਬਣਾਈਆਂ, ਅਸੀਂ ਸਾਡੇ ਮੰਤਰੀਆਂ ਨੂੰ, ਅਫਸਰਾਂ ਨੂੰ ਦੇਣ ਵਾਸਤੇ ਕੋਠੀਆਂ ਬਣਾਈਆਂ ਸੀ। ਚੇਅਰਮੈਨਾਂ ਦੇ ਨਾਂ ਤੇ ਅਲਾਟ ਕਰਾ ਲੈਂਦੇ, ਇਹੋ ਜਿਹੇ ਸਾਡੇ ਉਹ ਚੇਅਰਮੈਨ ਜਿਹੜੇ ਅਲਾਟ ਕਰਾ ਕੇ ਐਮਐਲਏ ਇਹਨਾਂ ਨੂੰ ਫਿਰ ਪਰੋਸ ਦਿੰਦੇ ਕੋਠੀਆਂ।
ਉਹ ਯਾਰ ਤੁਸੀਂ ਮਾੜੇ ਮੋਟੀ ਜ਼ਮੀਰਾਂ ਨੂੰ ਜਗਾਓ, ਹੈ ਹੱਦੇ ਕਰੀ ਜਾਂਦੇ ਯਾਰ। ਪੰਜਾਬੀ ਹੋਣ ਦਾ ਸਬੂਤ ਤਾਂ ਦਿਓ। ਹੁਣ ਤੇਰੇ ਤੇ ਪਰਚਾ ਕਰਤਾ, ਤੂੰ ਡਰ ਗਿਆ? ਲੋਕ ਵੀ ਉਸੇ ਨਾਲ ਖੜਦੇ ਜਿਹੜਾ ਜੁਰਤ ਰੱਖਦਾ। ਇਹੋ ਜਿਹੇ ਚਮਚਿਆਂ ਦੇ ਪਿੱਛੇ ਲੋਕ ਵੀ ਨਹੀਂ ਆਉਂਦੇ ਹੈ। ਤੁਸੀਂ ਦੇਖੋ ਜੇ ਸਤਾਈ ਚ ਜਲੂਸ ਨਿਕਲਦਾ ਇਹਨਾਂ ਦਾ, ਯਾਰ ਕਮਾਲ ਹੋ ਗਈ। ਦੱਸੋ ਵੀ
ਜਿਹੜੇ ਮਤਲਬ ਜਿਹੜੇ ਹੱਥਾਂ ਦੇ ਵਿੱਚ ਕਿਤੇ ਆਮ ਆਦਮੀ ਪਾਰਟੀ ਜਿੰਦਾਬਾਦ ਦੀਆਂ ਤਖਤੀਆਂ ਸੀ, ਜਿਹੜੇ ਗਲ ਦੇ ਵਿੱਚ ਕਿਤੇ ਆਮ ਆਦਮੀ ਪਾਰਟੀ ਦੀਆਂ ਪੱਟੀਆਂ ਸੀ, ਅੱਜ ਉਹਨਾਂ ਹੱਥਾਂ ਨੂੰ ਇਹ ਤਖਤੀਆਂ ਫੜ ਕੇ ਬੈਠਣਾ ਪੈਂਦਾ। ਦਿਲ ਤੇ ਕੀ ਬੀਤਦੀ ਹੈ?
ਦਿਲ ਰੋਂਦਾ ਬਾਈ ਜੀ, ਨਹੀਂ ਕਹਿ ਸਕਦੇ, ਦਿਲ ਫੋਲ ਕੇ ਨਹੀਂ ਤੈਨੂੰ ਦਿਖਾ ਸਕਦਾ। ਤਾਂ ਹੀ ਤਾਂ ਮੈਂ ਇੱਥੇ ਵਰਡ ਯੂਜ਼ ਕਰਿਆ ਵੀ ਪਾਪ ਲੱਗੂਗਾ, ਸਰਾਪ ਪੈਣਾ ਇਹਨਾਂ ਲੋਕਾਂ ਨੂੰ। ਇਹ ਸਾਡੇ ਇਮੋਸ਼ਨਾਂ ਨਾਲ ਖੇਲੇ ਆ, ਸਾਡੀਆਂ ਮਿਹਨਤਾਂ ਵੇਚ ਰਹੇ ਆ। ਵੋਟਾਂ ਪਾਉਣ ਵਾਲੇ ਪਾਉਣ ਵਾਲੇ ਹੋ, ਔਕਸ਼ਨਾਂ ਕਰੋ ਤੁਸੀਂ। ਮੈਨੂੰ ਦੱਸੇ ਰਾਜ ਸਭਾ ਚੱਡੇ ਨੇ ਅਤੇ ਸੰਦੀਪ ਪਾਠਕ ਨੇ ਕੀ ਦੇਣਾ ਉਹਦੀ ਪੰਜਾਬ ਨੂੰ? ਸਾਡੀ ਆਵਾਜ਼ ਕੋਈ ਉੱਥੇ ਬਣੂਗਾ ਕਿ ਨਹੀਂ ਬਣੂਗਾ? ਸੱਤ ਜਾਂਦੇ ਜੇ ਸਾਡੇ ਬੁਲਾਰੇ ਜਾਂਦੇ, ਅਸੀਂ ਸੰਸਦ ਹਿਲਾ ਦਿੰਦੇ ਬਾਈ ਜੀ ਪੰਜਾਬ ਦੇ ਹੱਕਾਂ ਵਾਸਤੇ। ਅਸੀਂ ਦਿਲ ਤੇ ਪੱਥਰ ਰੱਖ ਕੇ ਵੀ ਕੋਈ ਨਹੀਂ, ਸ਼ਾਇਦ ਅੱਗੇ ਠੀਕ ਕਰ ਲੈਣਗੇ, ਪਰ ਇਹਨਾਂ ਨੇ ਤਾਂ ਇਹਨਾਂ ਦਾ ਤਾਂ ਵੱਧਦਾ ਹੀ ਜਾ ਰਿਹਾ ਕੁੰਬਾ। ਪੰਜਾਬ ਉਹਦੇ ਨਵਲ ਦੇ ਸਟਾਫ ਹੈ, ਹੁਣ ਰੀਨਾ ਦਾ I S B ਨੂੰ ਦੇ ਦਿੱਤਾ ਵੀ ਪੰਜਾਹ ਜਿਹੜੇ ਦਿੱਲੀ ਤੋਂ ਵਿਹਲੇ ਹੋਏ ਆ ਉਹਨਾਂ ਨੂੰ ਅਪਾਇੰਟ ਕਰ। ਆ ਤੀਹ ਤਰੀਕ ਸੀ ਲਾਸਟ, ਸੌ ਬੰਦਾ ਸਿੱਧਾ ਹੀ ਅਪਾਇੰਟ ਕਰ ਲਿਆ, ਜਿਹੜੇ ਆਪ ਬੈਠੇ ਚੌਧਰੀ ਬਣੇ। ਬਾਈ ਸਲਾਹ ਦੀ ਲੋੜ ਹੈ, ਅਸੀਂ ਲੈ ਲਾਂਗੇ ਥੋੜੀ ਸਲਾਹ। ਤੇ ਸਰਦਾਰੀ 'ਚ ਫਰਕ ਹੁੰਦਾ, ਇਹ ਤਾਂ ਸਰਦਾਰੀਆਂ ਕਰ ਰਹੇ, ਸਲਾਹ ਨਹੀਂ ਦੇ ਰਹੇ, ਇਹ ਸਰਦਾਰੀਆਂ ਕਰ ਰਹੇ ਸਾਡੇ ਤੇ। ਪੰਜਾਬੀ ਭਾਸ਼ਾ ਚਲੋ ਹਾਂ ਗੁੱਸਾ ਆ ਜਾਂਦਾ, ਐਦਾਂ ਨਹੀਂ ਬਾਈ ਹੋਣਾ, ਐ ਨਾ ਹੋਣ ਦੇਣਗੇ।
ਗੁੱਸਾ ਆ ਜਾਂਦਾ।
ਅਸੀਂ ਅਸੀਂ ਸਰਕਾਰ ਬਦਲਾਵਾਂਗੇ, ਅਸੀਂ ਬਣਾਈ ਆ, ਨਹੀਂ ਸੁਧਰ ਜੋ। ਪੰਦਰਾਂ ਦਿਨ ਜਾਂ ਮਹੀਨੇ ਦਾ ਅਸੀਂ ਅੱਜ ਮੀਟਿੰਗ ਕਰਕੇ ਟਾਈਮ ਲੈ ਲੈਣਾ ਇਹਨਾਂ ਤੋਂ ਵੀ ਖਟਕੜ ਕਲਾਂ ਜਾ ਕੇ ਅਸੀਂ ਭਗਤ ਸਿੰਘ ਤੋਂ ਮਾਫੀ ਮੰਗਾਂਗੇ ਵੀ ਭਗਤ ਸਿੰਘ ਸਿਆ ਸਾਤੋਂ ਗਲਤੀ ਹੋ ਗਈ, ਤੇਰੇ ਪੱਗ ਨੂੰ ਅਸੀਂ ਦਾਗ ਲਾ ਬੈਠੇ ਤੇ ਇਹਨਾਂ ਦੀ ਸਰਕਾਰ ਬਣਾ ਬੈਠੇ, ਤੇ ਲਾਹਨਤ ਤਾਂ ਉਹ ਪਾਵਾਂਗੇ ਤੁਹਾਡੇ ਤੇ। ਤੇ ਤੁਹਾਨੂੰ ਲੋਕ ਮੈਂ ਕਹਿੰਦਾ ਵੀ ਸਮਾਜ 'ਚ ਰਹਿਣਾ ਔਖਾ ਹੋ ਜਾਊਗਾ ਤੁਹਾਡਾ, ਤੁਹਾਨੂੰ ਪੰਜਾਬ ਛੱਡ ਕੇ ਬਾਹਰ ਕਿਤੇ ਰਹਿਣਾ ਪਊਗਾ ਜੇ ਜੇ ਇੰਨੀ ਨਫ਼ਰਤ ਲੋਕਾਂ ਦੇ ਵਿੱਚ ਭਰ ਦਾਂਗੇ ਅਸੀਂ।
ਅੱਛਾ, ਇੱਕ ਗੱਲ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ, ਦੱਬਦਾ ਕਿੱਥੇ ਆ? ਲੱਗਦਾ ਵੀ ਦੱਬ ਲਿਆ ਦਿੱਲੀ ਵਾਲਿਆਂ ਨੇ।
ਦਬ ਗਿਆ, ਦਬ ਕੇ ਵੀ ਖੁੰਝੇ ਚਲਾਤੇ ਉਹ। ਮੈਨੂੰ ਦੱਸੋ ਤਾਂ ਸਹੀ, ਕਿਸੇ ਜ਼ਬਾਨ ਤੇ ਤਾਂ ਖੜੋ। ਮੈਂ ਤਾਂ ਕਹਿੰਦਾ ਮੇਰੀ ਗੱਲ ਦਾ ਹੁਣ ਗੁੱਸਾ ਕਰੂਗਾ ਭਗਵੰਤ। ਉਹਨਾਂ ਜਿੰਨੀਆਂ ਜਿੰਨੀਆਂ ਉਹਨਾਂ ਗੱਲਾਂ ਕਹੀਆਂ ਸਟੇਜਾਂ ਤੋਂ, ਉਹ ਸਾਰੀਆਂ ਸੋਸ਼ਲ ਮੀਡੀਆ ਤੇ ਪਈਆਂ ਨਾ, ਉਹ ਆਪਣੀਆਂ ਰੀਲਾਂ ਦਾ ਜਵਾਬ ਦੇ ਦੇਵੇ ਜਿਹੜਾ ਬੋਲਿਆ ਸੀ।
ਜਿਹੜਾ ਬੋਲਿਆ ਸੀ।
ਬਸ ਅਸੀਂ ਮੰਨ ਲਾਂਗੇ ਵੀ ਸੱਚਾ ਬੰਦਾ। ਅਸੀਂ ਨਹੀਂ ਕਹਿੰਦੇ ਵੀ ਐਂ ਨਹੀਂ ਕਰਿਆ ਤੂੰ ਐਂ ਨਹੀਂ ਕਰਿਆ। ਜਿਹੜੀਆਂ ਉਹਨਾਂ ਬੋਲੀਆਂ ਗੱਲਾਂ ਸੋਸ਼ਲ ਮੀਡੀਆ ਤੇ ਪਈਆਂ, ਉਹਨਾਂ ਰੀਲਾਂ ਦਾ ਹੀ ਜਵਾਬ ਦੇ ਦੇਵੇ। ਹੁਣ ਉੱਧਰ ਤਾਂ ਛਾਛੀਆਂ ਮਾਰ ਰਹੇ ਦੀ ਪ੍ਰੈਸ ਕਾਨਫਰੰਸ ਕਰ ਰਹੇ ਸੀ ਉਦਣੇ। ਹੁਣ ਮੈਂ ਤਾਜ਼ੀ ਗੱਲ ਦੱਸ ਦਿੰਦਾ, ਉਹ ਜਨ ਰਮਨ ਅਰੋੜਾ ਫੜਿਆ ਵਿਜੀਲੈਂਸ ਨੇ, ਅਸੀਂ ਬਖਸ਼ਾਂਗੇ ਨਹੀਂ, ਚਾਹੇ ਸਾਡਾ ਆਪਣਾ ਹੋਵੇ ਜਾਂ ਬੇਗਾਨਾ ਹੋਵੇ।
ਹਾਂ।
ਸਿੰਗਲੇ ਬਾਰੇ ਵੀ ਐਂ ਬੋਲਿਆ ਸੀ ਨਾ, ਸਿੰਗਲੇ ਦੇ ਵਿਆਹ 'ਚ ਸੀਗਾ, ਹਾਂ, ਇਹਦਾ ਪਰਿਵਾਰ ਜਾ ਰਿਹਾ ਸੀ ਉੱਥੇ। ਬਾਈ ਇਹ ਤਾਂ ਰਹਿੰਦੇ ਮਹਿਲਾਂ 'ਚ, ਜਵਾਬ ਆ ਸਾਨੂੰ ਦੇਣੇ ਔਖੇ ਹੋਏ ਵੇ। ਖੁੰਡਾਂ 'ਚ ਤਾਂ ਅਸੀਂ ਬਹਿੰਦੇ, ਸੱਥਾਂ 'ਚ।
ਲੋਕਾਂ ਨੇ ਤਾਂ ਤੁਹਾਨੂੰ ਪੁੱਛਣਾ ਹੈ, ਬਾਕੀ ਤੁਸੀਂ ਤਾਂ ਬੁਲਾਰੇ ਤੌਰ ਤੇ ਦੂਜਿਆਂ ਨਾਲ ਬਹਿਸਦੇ ਰਹੇ ਹੋ।
ਹਾਂ, ਬਹਿਸਦੇ ਰਹੇ। ਬਾਈ ਜੀ ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਭੁਲੇਖਾ ਹੈ। ਅਸੀਂ ਸੱਤਰ ਸੱਤਰ ਸਾਲ ਵਾਲੇ ਬੋਹੜ ਪੱਟੇ ਆ, ਇਹ ਤਾਂ ਸਾਡੇ ਹੱਥੀਂ ਬੂਟੇ ਲਾਏ ਵੇ ਆ, ਚੀਚੀ ਨਾਲ ਪੱਟ ਦਾਂਗੇ ਆ।
ਆਹ ਫੋਟੋ ਇੱਕ ਦਿਖਾ ਰਹੇ ਆ, ਤੁਸੀਂ ਦਿਖਾ ਦਿਓ।
ਹਾਂ, ਇਹ ਇਹ ਐ ਦੇਖੋ ਸਾਡੇ ਤੇ ਰਾਜ ਕਰਨ ਵਾਲੇ, ਸਾਲਾ ਇਹੋ ਜਿਹਾ ਹਾਲ ਕਰਤਿਆ। ਉਹ ਸੰਧਵਾਂ ਸਾਹਿਬ ਸਪੀਕਰ ਹੈ, ਸੁਲਝੇ ਹੋਏ ਤੁਸੀਂ, ਉਹ ਜਾਗ ਜਾਓ, ਕਰੋ ਗੱਲ ਕੋਈ। ਜਿਹੜੀ ਮੀਟਿੰਗ ਸਾਨੂੰ ਕਰਨੀ ਪੈ ਰਹੀ, ਤੁਸੀਂ ਤੁਹਾਡਾ ਫਰਜ਼ ਸੀ, ਤੁਹਾਡੀ ਲੜਾਈ ਅਸੀਂ ਲੜ ਰਹੇ ਹਾਂ, ਕਰੋ ਕੁਝ। ਹੁਣ ਸਮਾਂ ਆ ਗਿਆ, ਹੁਣ ਸਮਾਂ ਨਹੀਂ ਰਹੇਗਾ, ਡੇਢ ਸਾਲ ਦਾ ਸਮਾਂ ਹੈਗਾ, ਬਹੁਤਾ ਸਮਾਂ ਨਹੀਂ ਹੈ, ਨਹੀਂ ਲੁੱਟ ਕੇ ਖਾ ਜਾਣਗੇ ਇਹ ਆਪਾਂ ਨੂੰ। ਬਾਈ ਜੀ ਮੈਂ ਹੁਣ ਤੁਹਾਡਾ ਆਨਲਾਈਨ ਤੁਹਾਨੂੰ ਨਹੀਂ, ਮੈਂ ਆਫਲਾਈਨ ਦੱਸੂ ਕਿਹੜੇ ਕਿਹੜੇ ਮੀਡੀਆ ਹਾਊਸਾਂ ਨਾਲ ਰਲ ਕੇ ਕੀ ਖੇਲ ਚੱਲ ਰਿਹਾ। ਆਦਲ ਆਦਲ ਬਾਬੂ ਜਿਹੜਾ ਇਹਨਾਂ ਦਾ ਬਿਠਾਇਆ ਵਾ ਵਿਜੇ ਨਾਇਰ ਦਾ।
ਅੱਛਾ ਜੀ।
ਹਾਂ, ਵਿਜੇ ਨਾਇਰ ਦੀ ਸਾਨੂੰ ਪੰਜਾਬ ਨੂੰ ਲੋੜ ਕੀ ਹੈ? ਅਸੀਂ ਤਾਂ ਯਾਰ ਭਗਵੰਤ ਦੀਆਂ ਤਾਂ ਰੈਲੀਆਂ ਦੇਖੀਆਂ, ਬੋਰਡ ਥੱਲੇ ਖੜ ਕੇ ਦੋ ਸੌ ਬੰਦੇ ਨੂੰ ਹੈ ਕਰਦਾ ਸੀ ਨਾ। ਇਹਨਾਂ ਦੇ ਹੁਣ ਟੈਂਟ ਦੂਜੇ ਹੁਣ ਲੱਗਣ ਲੱਗ ਗਏ ਆ ਵਾਟਰਪ੍ਰੂਫ।
ਵਾਟਰਪ੍ਰੂਫ, ਬੁਲਟ ਪ੍ਰੂਫ।
ਉਹ ਪੈਸਾ ਕਿੱਥੋਂ ਆ ਰਿਹਾ ਬਾਈ ਦੱਸੇ? ਇਹ ਇਹ ਪੈਸਾ ਕਿੱਥੋਂ ਆਇਆ? ਵਿਜੇ ਨਾਇਰ ਆ, ਇਵੈਂਟ ਮੈਨੇਜਰ ਹੈ ਉਹ ਬੰਬੇ ਦਾ, ਬੜੇ ਬੜੇ ਐਕਟਰਾਂ ਦੇ ਉਹ ਇਵੈਂਟਾਂ ਨੂੰ ਕਵਰ ਕਰਦਾ, ਉਹ ਮੈਨੇਜ ਕਰਦਾ। ਸਾਡੀ ਪਾਰਟੀ ਨੂੰ ਐਡੇ ਮਹਿੰਗੇ ਇਵੈਂਟ ਮੈਨੇਜਰ ਦੀ ਲੋੜ ਕੀ ਸੀ? ਅਸੀਂ ਇਹ ਬੈਠੇ ਇਵੈਂਟ ਮੈਨੇਜਰ ਆ ਟੈਂਟ ਲਾਈ, ਇੱਥੇ ਨਹੀਂ ਗੱਲ ਰੱਖਦੇ ਥੋੜ੍ਹੇ, ਤੁਸੀਂ ਗੱਲ ਨਹੀਂ ਸਾਡੇ ਸੁਣ ਰਹੇ ਹੈਂ? ਸਾਨੂੰ ਲੋੜ ਕਿਹੜੀ ਹੈ? ਟੀਚਰ ਸਾਡੇ ਨਹੀਂ ਇਹਨਾਂ ਤੋਂ ਪੱਕੇ ਹੋਏ, ਇਹਨਾਂ ਨੂੰ ਬਾਈ ਆਪਣੀ ਤਾਕਤ ਦਾ ਹੀ ਪਤਾ ਨਹੀਂ। ਜੇ ਸੱਚੀ ਪੁੱਛਦਾ ਮਨਿੰਦਰ ਬਾਈ, ਲੋਕਤੰਤਰ 'ਚ ਲੋਕ ਵੱਡੇ ਹੁੰਦੇ।
ਭਗਵੰਤ ਮਾਨ ਵੀ ਕਹਿੰਦੇ ਰਹੇ।
ਹਾਂ, ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਤਾਕਤ ਦੇਤੀ ਦੇਤੀ ਨਾ। ਹੁਣ ਇਹ ਕਹਿੰਦੇ ਵੀ ਟੀਚਰ ਨਹੀਂ ਜੀ, ਹਲੇ ਕੋਰਟ 'ਚ ਕੇਸ ਹੈ, ਐਂ ਕਹਿੰਦੇ ਹੁੰਦੇ ਨਾ। ਉਹ ਤੁਹਾਨੂੰ ਤਾਕਤ ਦਿੱਤੀ, ਤੁਸੀਂ ਕਾਨੂੰਨ ਵੀ ਬਦਲ ਸਕਦੇ ਆ। ਲਿਆਓ ਵਿਧਾਨ ਸਭਾ ਚੱਲ ਕਾਨੂੰਨ ਲਿਆ ਕੇ ਪੱਕੇ ਕਰੋ। ਦਿੱਲੀ ਕਰੇ ਨਹੀਂ ਨਾ ਨਾ ਟੀਚਰ, ਸਾਡੇ ਟੀਚਰਾਂ ਰੋਲ ਹੈ ਜਾਣ ਬੁੱਝ ਕੇ। ਇਹ ਕੇਜਰੀਵਾਲ ਦੇ ਜਿਵੇਂ ਕੋਈ ਨਾ ਦੁਸ਼ਮਣੀ ਹੁੰਦੀ ਪੰਜਾਬ ਨਾਲ, ਅਸੀਂ ਤਾਂ ਇਹਨੂੰ ਪਿਆਰ ਜਤਾਇਆ, ਇਹਨਾਂ ਸਾਨੂੰ ਧੋਖਾ ਦਿੱਤਾ। ਪਰ ਹੁਣ ਹਾਂ ਇਹ ਜ਼ਿਆਦਾ ਇਹ ਸਾਡੇ ਪਿਆਰ ਨੂੰ ਨਹੀਂ ਸਮਝਿਆ। ਪੰਜਾਬੀ ਜਿੰਨਾ ਪਿਆਰ ਕਰਦਾ ਉਹ ਨਫ਼ਰਤ ਤੋਂ ਡਬਲ ਕਰਦਾ। ਤੁਹਾਨੂੰ ਭਜਾ ਭਜਾਉਂਗੇ ਐਸਾ ਨਾ ਤੁਸੀਂ ਰਹੋਗੇ ਰੱਖੋਗੇ ਯਾਦ ਤੁਸੀਂ। ਮਨਿੰਦਰ ਬਾਈ ਇੱਕ ਗੱਲ ਹੋਰ ਮੈਂ ਕਹਿੰਦਾ ਵੀ ਦਿੱਲੀਓਂ ਤੁਸੀਂ ਵਿਹਲੇ ਹੋ ਗਏ ਮੰਨ ਲਿਆ, ਬੀਬੀ, ਤੁਸੀਂ ਦਿੱਲੀਓਂ ਵਿਹਲੇ ਹੋ ਗਏ, ਪੰਜਾਬ ਤਾਂ ਸਰਕਾਰ ਬਣੀ ਵੀ ਹੈ, ਇੱਥੇ ਥੋੜੀ ਕੀ ਲੋੜ ਹੈ? ਜਾਓ ਨਾ ਹੋਰ ਸਟੇਟ, ਹੋਰ ਸਟੇਟ 'ਚ, ਉੱਥੇ ਮਿਹਨਤ ਕਰੋ। ਇੱਥੇ ਤਾਂ ਇੱਕੀ ਤੱਕ ਬਾਈ ਕੋਈ ਦਿੱਲੀ ਵਾਲਾ ਨਹੀਂ ਸੀ। ਮਨਜੀਤ ਸਿੱਧੂ ਸਾਡਾ ਮੀਡੀਆ ਐਡਵਾਈਜ਼ਰ, ਮੀਡੀਆ ਇੰਚਾਰਜ ਹੁੰਦਾ ਸੀ, ਅਸੀਂ ਸੀਗੇ। ਦੋ ਹਜ਼ਾਰ ਉੱਨੀ ਚ ਬਾਈ ਸਾਡੀ ਪਾਰਟੀ ਖੈ ਜਦ ਖੈਰੇ ਵਾਲੀ ਹੋਈ ਹੈ, ਇਹਨਾਂ ਮਾਫੀ ਮੰਗੀ ਹੈ। ਆਪ ਤਾਂ ਮਾਫੀ ਮੰਗ ਜਾਂਦਾ, ਜਵਾਬ ਸਾਨੂੰ ਦੇਣੇ ਪੈਂਦੇ। ਉਦੋਂ ਖੈਰੇ ਨਾਲ ਵਲੰਟੀਅਰ ਨਾਰਾਜ਼ ਹੋਏ, ਸਾਡੀ ਪਾਰਟੀ ਟੁੱਟ ਗਈ, ਬੁਲਾਰੇ ਭੱਜ ਗਏ। ਮੈਂ ਇਕੱਲੇ ਨੇ ਬਾਈ ਚਾਰ ਚਾਰ ਡਿਬੇਟਾਂ ਕੀਤੀਆਂ। ਮੈਂ ਕਿਹਾ ਜੇ ਬਾਈ ਪਾਰਟੀ ਖਤਮ ਹੋ ਗਈ ਨਾ, ਅਕਾਲੀਆਂ ਨੇ ਫੇਰ ਆ ਜਾਣਾ, ਫੇਰ ਤਾਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ, ਫਿਰ ਸਾਡੀ ਜ਼ਿੰਦਗੀ 'ਚ ਨਹੀਂ ਕੋਈ ਬੰਦਾ ਉੱਠ ਸਕਦਾ ਦੂਈ ਪਾਰਟੀ ਵੀ। ਚਲੋ ਕੋਈ ਨਹੀਂ, ਜਿੰਨਾ ਕੁ ਵੀ ਦਸ ਵੀਹ ਪਰਸੈਂਟ ਸੁਧਾਰ ਕਰਨਗੇ ਵੀ ਇਹਨਾਂ ਨੂੰ ਲਿਆਓ, ਇੱਕ ਮੋੜਾ ਤਾਂ ਪਊ। ਜੇ ਇਹਨੂੰ ਲਿਆਏ ਸੀ ਵੀ ਚਲ ਅੱਜ ਅੱਜ ਸੁਖਬੀਰ ਬਾਦਲ ਤਾਂ ਅਕਾਲ ਤਖਤ ਤੇ ਪਹੁੰਚਿਆ, ਚਲੋ ਇੰਨਾ ਕੁ ਹੋ ਗਿਆ ਵੀ ਅਸੀਂ ਇਹਨੂੰ ਟੂਲ ਤਾਂ ਬਣਾ ਲਿਆ, ਪਰ ਬਾਈ ਇੰਨਾ ਨਹੀਂ ਸੀ ਵੀ ਇਹ ਸਾਨੂੰ ਗੁਲਾਮ ਹੀ ਸਮਝ ਲੈਣਗੇ। ਸਾਡਾ ਰੂਹ ਰੋਂਦੀ ਹੈ ਵੀ ਇਹਨਾਂ ਨੂੰ ਇਹੋ ਜਿਹਾ ਅਸੀਂ ਸ਼ਾਸਨ ਦੇ ਬੈਠੇ। ਹੂਟਰ ਮਾਰਦੀਆਂ ਗੱਡੀਆਂ ਜਾਂਦੀਆਂ, ਕਮਾਂਡੋ ਜਾਂਦੇ, ਯਾਰ ਸਾਨੂੰ ਤਾਂ ਕੋਈ ਗੋਲੀ ਨਹੀਂ ਮਾਰਦਾ।
ਦਿੱਲੀ ਵਾਲਿਆਂ ਨੂੰ ਮਿਲੀ ਵੀ ਕਮਾਂਡੋ
ਨਾ ਜਾ ਕੇ ਦੇਖੀ ਉਨਤਾਲੀ ਚ, ਉਨਤਾਲੀ ਜਾ ਕੇ ਦੇਖੀ ਤੂੰ, ਲੈ ਬਾਜੀ ਬਾ ਐ ਖੜੀ ਆ ਉੱਥੇ, ਗਾਰਦ ਲੱਗੀ ਵੀ ਇਹਨਾਂ ਦੀ। ਇਹਨਾਂ ਦੇ ਛੋਟੇ ਤੇ ਛੋਟੇ ਨੂੰ ਵੀ ਇਹਨਾਂ ਨੇ ਕਾਰਾਂ ਦਿੱਤੀਆਂ ਵੀਆਂ, ਤੇਲ ਪੰਜਾਬ ਦੇ ਸਰਕਾਰ ਦਾ ਫੂਕ ਰਹੇ ਇਹ।
ਜੀ, ਬਿਲਕੁਲ
ਹਾਂ, ਮੈਂ ਕਹਿੰਦਾ ਵੀ ਤੁਸੀਂ ਤੂੰ ਸਵਾਲ ਤਾਂ ਕਰ, ਮੈਂ ਦੱਸਦਾ।
ਤੁਹਾਡੇ ਨਾਲ ਗੱਲ ਕਰ ਰਹੇ ਤੋਂ ਬਾਅਦ ਤਾਂ ਗੱਲਬਾਤ ਕੀਤੀ।
ਹਾਂ।
ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਲੰਮਾ ਸਮਾਂ ਆਮ ਆਦਮੀ ਪਾਰਟੀ ਦੀ ਖਾਤਰ ਟੀਵੀ ਚੈਨਲਾਂ ਤੇ, ਗਰਾਊਂਡ ਤੇ, ਹਰ ਜਗ੍ਹਾ ਲੜਦੇ ਰਹੇ, ਪਰ ਅੱਜ ਜੋ ਇਹਨਾਂ ਨੇ ਗੱਲਾਂ ਕਹੀਆਂ ਉਹ ਗੱਲਾਂ ਤੁਹਾਡੇ ਲਈ ਵੀ ਨਵੀਆਂ ਹੋਣਗੀਆਂ, ਕਿਉਂਕਿ ਬੜੀਆਂ ਗੱਲਾਂ ਇਹਨਾਂ ਕੋਲ ਨੇ, ਅੰਦਰਲਿਆਂ ਕੋਲੇ ਬਹੁਤ ਗੱਲਾਂ ਹੁੰਦੀਆਂ। ਹਾਲੇ ਤਾਂ ਕਹਿੰਦੇ ਬੜੀਆਂ ਗੱਲਾਂ ਪਰਦੇ ਦੇ ਵਿੱਚ ਹੈ। ਚਲੋ ਕੁਝ ਚੀਜ਼ਾਂ ਦੇ ਹੁੰਦੇ ਆ ਵੀ ਕੈਮਰੇ ਤੇ ਨਹੀਂ ਕਹਿ ਸਕਦੇ, ਉਹ ਵੀ ਕਹਿੰਦੇ ਆ ਤੁਹਾਨੂੰ ਦੱਸਾਂਗੇ। ਇਸ ਤਰੀਕੇ ਦੀਆਂ ਗੱਲਾਂ ਇਹਨਾਂ ਨੇ ਸਾਂਝੀਆਂ ਕੀਤੀਆਂ।